ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਮੇਰੇ ਦੋਸਤ ਭੈਣ ਭਰਾਵਾਂ ਨੂੰ। ਤੇ ਲਓ ਜੀ, ਆਪਾਂ ਮਲੇਰਕੋਟਲੇ ਜਾ ਰਹੇ ਹਾਂ, ਬਾਡੀ ਬਿਲਡਿੰਗ ਦੇ ਮੁਕਾਬਲੇ ਆ। ਤਿੰਨ ਸਾਲ ਹੋ ਗਏ ਸੀਗੇ ਮੈਨੂੰ ਤਾਂ ਖੇਡੇ ਨੂੰ। ਆਪਣਾ ਛੋਟਾ ਭਰਾ ਹੈ ਪੁਨੀਤ, ਅੱਜ ਇਹ ਵੀ ਖੇਡੂਗਾ ਛੋਟੀ ਕੈਟਾਗਰੀ ਦੇ ਵਿੱਚ। ਬਵੰਜਾ ਕਿਲੋ weight ਹੈ ਨਾ?
ਹਾਂ, ਨਹੀਂ, ਪਚਵੰਜਾ।
ਪਚਵੰਜਾ ਕਿਲੋ weight ਵਰਗ ਦੇ ਵਿੱਚ ਇਹ ਵੀ ਖੇਡੂਗਾ। ਤੇ ਮੇਰਾ ਸੁਨੇਹਾ ਤਾਂ ਇਹੀ ਹੈ ਆਪਣੇ ਪੰਜਾਬ ਦੇ ਨੌਜਵਾਨਾਂ ਨੂੰ, ਜਿਹੜੇ ਕਹਿੰਦੇ ਨੇ ਬਈ ਨਸ਼ਾ ਛੱਡ ਕੇ ਜਾਂ ਮੰਨ ਲਓ ਜਵਾਨੀ ਚੜ੍ਹਦੀ ਦੇ ਵਿੱਚ ਹਨਾ ਕਿਸੇ ਪਾਸੇ ਸਿੱਧੇ ਪਾਸੇ ਪੈਣਾ, ਵੀ ਮਿਹਨਤ ਕਰੋ ਦੱਬ ਕੇ। ਤੇ ਮੇਰਾ ਪਵਿੱਤਰ ਖੜਾ ਹੈ, ਗੁਰਵਿੰਦਰ ਖੜਾ ਹੈ, ਜਾਦੂ ਹੈਗਾ, ਠੀਕ ਹੈ ਨਾ, ਮੁੰਡਾ ਸੰਦੀਪ ਬਣਾ ਰਿਹਾ, ਵੀਡੀਓ ਬਣਾ ਰਿਹਾ। ਤੇ ਅਸੀਂ ਸਾਡੀ ਇੱਕ ਟੀਮ ਹੈ, ਅਸੀਂ ਉਹ ਟੀਮ ਬਣਾ ਕੇ ਚੱਲੇ ਵੀ ਖੁਦ ਵੀ ਕੁਛ ਨਾ ਕੁਛ ਕਰਕੇ ਦਿਖਾ ਰਹੇ ਹਾਂ ਜ਼ਿੰਦਗੀ ਦੇ ਵਿੱਚ, ਤੇ ਮੋਟੀਵੇਟ ਉਹਨਾਂ ਨੌਜਵਾਨਾਂ ਨੂੰ ਕਰ ਰਹੇ ਹਾਂ ਜਿਹੜੇ ਗਲਤ ਰਸਤੇ ਤੇ ਭਟਕੇ ਹੋਏ ਆ। ਛੋਟੀ ਉਮਰ ਦੇ ਜ਼ਿੰਦਗੀ ਦੇ ਵਿੱਚ ਅੱਗੇ ਵਧੋਗੇ ਤਾਂ ਕਾਮਯਾਬ ਜ਼ਰੂਰ ਹੋ ਜਾਓਗੇ। ਆਓ ਜੀ ਚੱਲਦੇ ਹਾਂ ਮਲੇਰਕੋਟਲੇ, ਬਣੇ ਰਹੋ ਵੀਡੀਓ ਦੇ ਐਂਡ ਤੱਕ। ਤੇ ਮੁਕਾਬਲੇ ਆ, ਮਿਹਨਤ ਫੁੱਲ ਆ ਸਾਡੀ। ਚਲੋ ਜੀ।
ਮੈਂ ਤੇ ਪੁਨੀਤ ਨੇ ਬਾਡੀ weight ਕਰਾਉਣ ਤੋਂ ਬਾਅਦ ਲੈਤੀ ਡਾਈਟ। ਡਾਈਟ ਵਾਲਾ ਬੈਗ ਅਸੀਂ ਭੁੱਲ ਗਏ ਘਰੇ ਜਲਦੀ ਜਲਦੀ ਦੇ ਵਿੱਚ, ਅਤੇ ਸਾਡੇ ਕੋਲੇ ਸਿਰਫ ਇਕੱਲੇ ਇੱਕ ਚੌਲ ਅਤੇ ਸਾਗ ਵਾਲੀ ਰੋਟੀ ਰਹਿ ਗਈ ਸੀਗੀ। ਅਤੇ ਬਹੁਤ ਮਨ ਕਰਦਾ ਸੀ, ਬਹੁਤ ਦਿਨ ਹੋ ਗਏ ਸੀ ਰੋਟੀ ਖਾਧੀ ਨੂੰ। ਫਿਰ ਰੋਟੀ ਖਾਣ ਉਪਰੰਤ ਪੁਨੀਤ ਨੂੰ ਮੈਂ ਲੱਗਿਆ ਕਰਨ ਪਾਲਿਸ਼ ਵਗੈਰਾ ਲਾਉਣ ਵਾਸਤੇ ਤਿਆਰ। ਅਤੇ ਇਹਨੇ ਖੇਡਣਾ ਸੀ ਪਚਵੰਜਾ ਤੋਂ ਸੱਠ ਕੈਟਾਗਰੀ ਦੇ ਵਿੱਚ, ਪਰ ਇਹਦਾ weight ਘੱਟ ਹੋਣ ਕਰਕੇ ਅਤੇ ਤਾਂ ਵੀ ਚਲੋ ਬੱਚੇ ਨੇ ਮਿਹਨਤ ਕੀਤੀ ਹੈ, ਹੈ ਨਾ। ਇਹ ਰੰਗ ਦਾ ਕੰਮ ਕਰਦਾ ਹੈਗਾ। ਅਤੇ ਇੱਕ ਸਰਕਾਰਾਂ ਅੱਗੇ ਬੇਨਤੀ ਹੈ। ਲਓ ਜੀ, ਹੋ ਗਿਆ ਪੁਨੀਤ ਦਾ ਕੰਪੀਟੀਸ਼ਨ ਸ਼ੁਰੂ। ਅਤੇ ਬਹੁਤ ਸੋਹਣੇ ਨੌਜਵਾਨਾਂ ਦੇ ਜਿਹੜਾ ਸਰੀਰ ਸੀਗੇ, ਤਰਾਸ਼ੇ ਹੋਏ ਸਰੀਰ ਸੀ ਬਹੁਤ ਸੋਹਣੇ। ਅਤੇ ਪਾਸੇ ਪਾਸੇ ਬਾਈ ਆਪਣੇ ਮੋਹਾਲੀ ਤੋਂ ਆਏ ਹੋਏ ਨੇ, ਜਿਨ੍ਹਾਂ ਨੇ ਦਮਾਲਾ ਬੰਨ੍ਹਿਆ ਹੋਇਆ, ਅਤੇ ਬਹੁਤ ਵਧੀਆ ਇਨਸਾਨ ਵੀ ਲਾ ਲਓ। ਅਤੇ ਬਾਕੀ ਮੁੰਡੇ ਸਾਰੇ ਚੋਬਰ ਘੈਂਟ ਗੱਲਬਾਤ ਸੀਗੀ। ਅਤੇ ਅਸੀਂ ਵੇਟ ਵਾਲੀ ਪਰਚੀ ਦੇਖ ਰਹੇ ਸੀ ਪੁਨੀਤ ਦੀ ਵੀ ਵੇਟ ਘੱਟ ਹੈ ਅਤੇ ਕਿਵੇਂ ਪਲੇਸ ਪਊ ਕਿ ਨਾ ਪਊਗੀ। ਅਤੇ ਉਹ ਤੋਂ ਬਾਅਦ ਮੇਰੇ ਪਾਲਿਸ਼ ਲਾਉਣ ਲੱਗੇ ਜੀ ਬਾਈ ਵਰਗੇ, ਅਤੇ ਪੁਨੀਤ ਪਾਲਿਸ਼ ਲਾਉਂਦੇ ਲਾਉਂਦੇ ਮੈਂ ਦੂਜੇ ਨੌਜਵਾਨਾਂ ਕੰਨੀ ਦੇਖ ਕੇ, ਕਿਉਂ ਤਿੰਨ ਸਾਲਾਂ ਬਾਅਦ ਸਟੇਜ 'ਤੇ ਚੜ੍ਹਨਾ ਸੀਗਾ ਅਤੇ ਥੋੜ੍ਹਾ ਮਨ ਦੇ ਵਿੱਚ ਡਰ ਵੀ ਸੀਗਾ। ਉਹ ਤੋਂ ਬਾਅਦ ਮੈਂ ਸਰੀਰ ਕੀਤਾ ਵਾਰਮ ਅਪ। ਵਾਰਮ ਅਪ ਦੇ ਵਿੱਚ ਪੁਸ਼ ਅਪ ਵਗੈਰਾ ਲਾ ਕੇ ਅਤੇ ਉਹ ਤੋਂ ਬਾਅਦ ਮੈਂ ਸ਼ੋਲਡਰ ਵਗੈਰਾ ਲਾਏ ਆਪਦੇ।
ਅਤੇ ਪਰ ਮਨ ਦੇ ਵਿੱਚ ਇੱਕ ਘਬਰਾਹਟ ਜਿਹੀ ਜ਼ਰੂਰ ਹੋਈ ਜਾਂਦੀ ਸੀ ਪ੍ਰੈਕਟਿਸ ਤੋਂ ਪਹਿਲਾਂ, ਕੰਪੀਟੀਸ਼ਨ ਤੋਂ ਪਹਿਲਾਂ, ਵੀ ਕੀ ਬਣੂਗਾ, ਕੀ ਬਣੂ, ਬਹੁਤ ਟਾਈਮ ਬਾਅਦ ਹੈ ਨਾ। ਪਰ ਅੰਦਰੋਂ ਹੌਸਲਾ ਵੀ, ਜਨੂੰਨ ਵੀ ਸੀ, ਸਰੀਰ ਚੜ੍ਹਦੀ ਕਲਾ ਦੇ ਵਿੱਚ ਵੀ ਸੀਗਾ, ਇੱਕ ਅਲੱਗ ਜਿਹੀ ਖੁਸ਼ੀ ਵੀ ਮਹਿਸੂਸ ਹੋ ਰਹੀ ਸੀ। ਫਿਰ ਬਾਈ ਨੂੰ, ਮੋਹਾਲੀ ਵਾਲਿਆਂ ਨੂੰ ਅਸੀਂ ਵੀਡੀਓ ਬਣਾ ਕੇ ਭੇਜੀ, ਮੇਰੇ ਉਸਤਾਦ ਨੂੰ, ਵੀ ਕਿਵੇਂ ਲੱਗਿਆ। ਲਓ ਜੀ, ਉਹ ਤੋਂ ਬਾਅਦ ਹੋ ਗਿਆ ਆਪਣਾ ਕੰਪੀਟੀਸ਼ਨ ਸ਼ੁਰੂ। ਅਤੇ ਕੰਪੀਟੀਸ਼ਨ ਦੇ ਵਿੱਚ ਸੱਤਰ ਤੋਂ ਪਝੱਤਰ ਕੈਟਾਗਰੀ ਦੇ ਵਿੱਚ ਮੈਂ ਖੇਡਿਆ ਸੀ। ਮੇਰਾ ਤਿਹੱਤਰ ਕਿਲੋ ਸੱਤ ਸੌ ਗ੍ਰਾਮ weight ਸੀ। ਅਤੇ ਨੌਜਵਾਨ ਦੇਖਣਾ ਇੱਕ ਪ੍ਰਦਰਸ਼ਨੀ ਸੀ ਸੀਗੇ ਸਾਰੇ ਨੌਜਵਾਨਾਂ ਦੇ। ਅਤੇ ਆਹ ਦੇਖੋ ਕਿੱਡੇ ਘੈਂਟ ਘੈਂਟ ਚੋਬਰ ਨੇਗੇ। ਅਤੇ ਮੇਰੀ ਉਮਰ ਸੀਗੀ ਚੁਤਾਲੀ ਸਾਲ ਅਤੇ ਇਹ ਜਿਹੜੇ ਨੌਜਵਾਨ ਮੇਰੇ ਨਾਲ ਨਾਲ ਖੜ੍ਹੇ ਨੇ, ਕੋਈ ਸਤਾਈ ਸਾਲ ਦਾ ਸੀ, ਕੋਈ ਪੈਂਤੀ ਦਾ। ਮੈਂ ਉਹਨਾਂ ਨੂੰ ਕਿਹਾ ਵੀ ਮੈਨੂੰ ਪਾਣੀ, ਹੈ ਨਾ, ਵੀ ਸਟੇਜ ਦੇ ਕੋਲ ਹੀ ਮੂੰਹ ਜਿਹਾ ਸੁੱਕੀ ਜਾਂਦਾ ਸੀਗਾ ਕਿਤੇ, ਬਹੁਤ ਟਾਈਮ ਹੋ ਗਿਆ ਸੀ ਇਹ 'ਚ ਵੀ ਖੇਡਾਂ ਵਗੈਰਾ ਨੂੰ। ਅਤੇ ਉਹ ਤੋਂ ਬਾਅਦ ਲਈ ਲਓ ਜੀ, Competition ਹੋ ਗਿਆ ਸੀ ਸ਼ੁਰੂ।
Double bicep pose, flex.
ਪਹਿਲਾ ਸੀਗਾ, ਸੁਣਿਆ ਸਾਰਾ, ਦੇਖਿਓ ਆਪਣਾ competition।
Relax. Second pose, front, V-shape pose, flex. Relax. Third pose, side, chest pose, flex. Relax. Next pose, back, double bicep pose, flex. Relax. Next pose, back, V-shape pose, flex. Relax. Next pose, side, tricep pose, flex. Relax. Next pose, abdominal with thighs, flex. Relax. Most muscular pose, flex.
ਲਓ ਜੀ, ਕੰਪੀਟੀਸ਼ਨ ਹੋ ਗਿਆ ਸਮਾਪਤ, ਪਰ ਮੈਂ ਤਿੰਨ ਸਾਲਾਂ ਚੜ੍ਹਨ ਕਰਕੇ ਪੋਜਿੰਗ ਦੇ ਵਿੱਚ ਥੋੜ੍ਹੀ ਜਿਹੀ ਰਹਿ ਗਈ ਦਿੱਕਤ, ਅਤੇ ਨਹੀਂ ਆਪਣੀ ਪਲੇਸ ਜਿਹੜੀ ਸੀਗੀ ਪਹਿਲੀ ਪੈਣੀ ਸੀਗੀ। ਚਲੋ ਬਹੁਤ ਖੁਸ਼ੀ ਹੋਈ ਹੈ ਨਾ ਵੀ ਛੋਟੀ ਉਮਰ ਦੇ ਨੌਜਵਾਨਾਂ ਦੇ ਨਾਲ ਫਿਰ ਵੀ ਚੁਤਾਲੀ ਸਾਲ ਦੇ ਵਿੱਚ ਉਮਰ ਦੇ ਵਿੱਚ ਮੁਕਾਬਲਾ ਕੀਤਾ। ਮੇਰੀ ਲੱਤ ਟੁੱਟੀ ਹੋਣ ਕਰਕੇ ਵਾਰ-ਵਾਰ ਮੇਰੇ ਮਨ ਦੇ ਵਿੱਚ ਉਹੀ ਆ ਰਿਹਾ ਸੀ ਜਦੋਂ ਮੇਰਾ ਨਾਂ ਲਿੱਤਾ ਵੀ ਆਓ ਜੀ, ਅਤੇ ਸੈਕਿੰਡ ਪਲੇਸ ਆ, ਬਹੁਤ ਜ਼ਿਆਦਾ ਖੁਸ਼ੀ ਹੋਈ। ਆਪਣੇ ਮਿਸਟਰ ਪੰਜਾਬ ਅਤੇ ਮਿਸਟਰ ਇੰਡੀਆ ਦੋਵੇਂ ਕੰਪੀਟੀਸ਼ਨਾਂ ਦੇ ਵਿੱਚੋਂ ਸੈਕਿੰਡ ਪਲੇਸ ਰਹੀ ਅਤੇ ਬਹੁਤ ਜ਼ਿਆਦਾ ਚੰਗਾ ਲੱਗਿਆ। ਦੋਵਾਂ ਦੇ ਵਿੱਚ ਕੈਸ਼ ਪ੍ਰਾਈਜ਼ ਮਿਲਿਆ, ਅਲੱਗ-ਅਲੱਗ ਸਪਲੀਮੈਂਟ, ਟਰੋਫੀ, ਸਰਟੀਫਿਕੇਟ ਹੈ ਨਾ। ਇੱਕ ਬਹੁਤ ਜ਼ਿਆਦਾ ਜਨੂੰਨ ਅੰਦਰ ਚੜ੍ਹਿਆ ਵੀ ਹੁਣ ਲੰਮੇ ਸਮੇਂ ਤੱਕ ਬੋਡੀ ਬਿਲਡਿੰਗ ਕਰਾਂਗੇ ਖੁਦ ਵੀ, ਅਤੇ ਆਉਣ ਵਾਲੇ ਛੋਟੀ ਉਮਰ ਦੇ ਨੌਜਵਾਨਾਂ ਨੂੰ ਜਿਹੜੇ ਗਲਤ ਰਸਤੇ 'ਤੇ ਤੁਰੇ ਹੋਏ ਆ, ਉਹਨਾਂ ਨੂੰ ਦੁਬਾਰਾ ਫੇਰ ਗਰਾਊਂਡ ਦੇ ਨਾਲ ਜੋੜਾਂਗੇ। ਅਤੇ ਬਹੁਤ ਜ਼ਿਆਦਾ ਚੰਗਾ ਲੱਗਿਆ, ਸਾਰਿਆਂ ਨੇ ਇੱਕ ਗਰੁੱਪ ਫੋਟੋ ਕਰਾਈ ਅਤੇ ਮੂਹਰੇ ਜਿਹੜੇ ਨੌਜਵਾਨ ਭਰਾ ਬੈਠੇ ਜਦੋਂ ਚੀਕਾਂ ਮਾਰ ਰਹੇ ਸੀ, ਬਹੁਤ ਜ਼ਿਆਦਾ ਚੰਗਾ ਲੱਗ ਰਿਹਾ ਸੀ। ਧੰਨਵਾਦ ਜੀ। ਘਰ ਅਸੀਂ ਰਾਤ ਨੂੰ ਗਿਆਰਾਂ ਵਜੇ ਪਹੁੰਚੇ ਅਤੇ ਮੂਹਰੇ ਮੇਰੇ ਘਰ ਦੀ ਮੇਰੀਆਂ ਬੇਟੀਆਂ ਦੋਵੇਂ ਹੈ ਨਾ ਇੰਤਜ਼ਾਰ ਕਰ ਰਹੀਆਂ ਸੀ, ਕਿਉਂ ਪਹਿਲਾਂ ਫੋਨ ਕਰਕੇ ਦੱਸਤਾ ਸੀ ਵੀ ਆਪਣੀ ਸੈਕਿੰਡ ਪਲੇਸ ਆ, ਪਰ ਫਿਰ ਵੀ ਇਹ ਸੀਗਾ ਵੀ ਪਾਪਾ ਕਦੋਂ ਘਰ ਦੇ ਵਿੱਚ ਆਉਣਗੇ। ਬਹੁਤ ਜ਼ਿਆਦਾ ਚੰਗਾ ਲੱਗਿਆ ਜਦੋਂ ਧੀਆਂ ਨੂੰ ਆਉਣ ਸਾਰ ਟਰੋਫੀਆਂ ਦਿੱਤੀਆਂ। ਅੱਗੇ ਇਸ ਟਾਈਮ ਮੈਂ ਨਸ਼ੇ ਦੀ ਹਾਲਾਤ ਦੇ ਵਿੱਚ ਆਉਂਦਾ ਹੁੰਦਾ ਸੀ, ਡੱਕਿਆ ਹੋਇਆ, ਬੱਚੇ ਲੁਕਦੇ ਹੁੰਦੇ ਸੀ, ਅਤੇ ਹੁਣ ਪਰਮਾਤਮਾ ਦੀ ਕਿਰਪਾ ਨਾਲ ਟਰੋਫੀਆਂ ਲਿਆ ਕੇ ਦੇ ਰਿਹਾ ਹੈਗਾ ਅਤੇ ਇੱਕ ਦਿਨ ਕੁਝ ਵੱਡਾ ਕਰਾਂਗੇ। ਧੰਨਵਾਦ।